ਲਗਭਗ ਆਪਣੇ ਕੋਲ ਖੜੇ ਆਗੇ ਪਰਮਾਤਮਾ ਦੀ ਕਿਰਪਾ 23 ਨਗ ਆਪਣੇ ਕੋਲ ਹਾਜ਼ਰ ਖੜੇ ਆਗੇ ਜਿਹਦੇ ਵਿੱਚ ਸਾਰੀਆਂ ਕਟੀਆਂ A to Z ਖੀਰੀਆਂ ਕਟੀਆਂ ਗਈਆਂ ਜਿਵੇਂ ਸਟਾਰਟਿੰਗ ਦੇ ਵਿੱਚ ਆ ਭਾਈ ਜਦੋਂ ਸ਼ੁਰੂ ਕਰਾਉਂਦੇ ਆ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਠੀਕ ਹੈ ਤੇ ਜਿਵੇਂ ਆ ਸਾਹਮਣੇ ਕੱਟੀ ਦੇਖੀ ਹੈ ਦੇਖੀ ਜਾਨੇ ਆਪਾਂ ਦੰਦੋ ਖੀਰੀ ਬਿਲਕੁਲ ਜੁਈ ਵੀ ਆ ਤੇ ਰੇਟ ਤਾਂ ਸਿਰਫ ਹੈਰਾਨ ਕਰਨ ਵਾਲਾ 75000 ਰੁਪਏ ਸਿਰਫ ਹੀ 75000 ਸਿਰਫ 75 ਹੋਣੀ ਹੈ ਸੌਟ ਕਰਾ ਜੀ ਅੱਗੇ ਤੋਂ ਆਪਣੀਆਂ ਕਟੀਆਂ ਤੇ ਆ ਚੀਜ਼ ਕੁੰਬਲਾ ਨਹੀਂ ਹੁੰਦਾ ਮੂਰੇ ਤੋਂ ਬਰੀਡ ਦੀ ਨਿਸ਼ਾਨੀ ਆਏ ਹਨ ਇਹ ਪਤਲੀ ਚਮੜੀ ਆ ਦੇਖੋ ਕਿਹਨੇ ਜਮਾ ਜਿੱਥੇ ਮਰਜੀ ਚੁੰਡੀ ਭਰੋ ਇਹ ਕੱਟੀ ਮੈਂ ਵੇਚਣੀ ਹੋਵੇ ਇਹ ਮੋਦੀ ਦੀ ਹੈ ਜੀ ਆਪਾਂ ਮੁੱਲ ਕਰਨਾ 70000 ਰੁਪਇਆ ਸਹੀ ਗੱਲ ਆਪਾਂ ਨੂੰ ਤੇ ਮੱਸਦਾ 23 ਗੱਡੀਆਂ ਜਿੱਤੇ ਮੈਂ ਨਾ ਫਿਰ ਨਾਲ ਵੇਚਿਆ 60000 ਰੁਪਇਆ ਹੋ ਗਿਆ ਸਹੀ ਇਹ ਆਪਾਂ 25 ਤੋਂ ਅੰਦਰ ਦੀ ਮੈਂ ਕੱਟੀ 22000 ਦੀ ਕੱਟੀ ਦੇਵਾਂਗੇ ਆਪਾਂ ਇਹ 22 ਦੇ ਵਿੱਚ ਵਿੱਚ ਇਹ ਸਿਰਫ ਇੱਕੋ ਗੱਡੀ ਹੈ ਜੀ 25 ਤੋਂ ਅੰਦਰ ਆ ਗਈ ਠੀਕ ਆ ਇਹਦਾ ਬੰਦਿਆ ਨੇ ਆਪਾਂ ਨੂੰ ਦੱਸਿਆ ਵੀ ਸੀਮਨ ਲੱਗਿਆ ਵਾ ਅਸ਼ੇਧ ਲੱਗਿਆ ਵਾ ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਖਾਲੀ ਕਹਿ ਕੇ ਦੇਣੀ ਆ ਕਿਉਂਕਿ ਬਾਜਾ ਨਾ ਬਣਿਆ ਪਿਆ ਜੇ ਖਾਲੀ ਹੋਊ ਤਾਂ ਤਾਂ ਵੀ ਜਾਣਦੇ ਕਿੰਨੇ ਟਾਈਮ ਦਾ ਦੱਸਿਆ ਵੀ ਸੀਮਣ ਲੱਗਿਆ ਵਾ 23 ਤੋਂ 50 ਦੇ ਵਿੱਚ ਜਿਹੜਾ ਵੀ ਆ ਗਿਆ ਕੱਤੀ ਦੇ ਕੇ ਦੋਰਾ ਕੇ ਜਮਾ ਠੀਕ ਆ ਕੋਈ ਚੱਕਰ ਨਹੀਂ ਤੇ ਦੂਜੇ ਨੰਬਰ ਦੇ ਇੱਕ ਆਪਾਂ ਇਨਫੋਰਮੇਸ਼ਨ ਹੋਰ ਦਿੰਨੇ ਹੈਗੇ ਹਾਂਜੀ ਵੀ ਬਾਜਬ ਰੇਟ ਠੀਕ ਹਾਂਜੀ ਦੋਸਤੋ 사ਸੀ ਗਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾੜੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਦੀਪਗੜਾ ਤਹਿਸੀਲ ਪੈ ਜਾਂਦੀ ਆ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਤੇ ਇਹ ਲੋ ਡੈਰੀ ਫਾਰਮ ਦੇ ਉੱਤੇ ਆਪਾਂ ਪਹੁੰਚੇ ਹਾਂਗੇ ਤੇ ਬਾਈ ਕੋਲੇ ਕਾਫੀ ਘਟੇਗਾ ਬਕਾਊ ਆ 25 ਤੋਂ 26 ਨਾਗ ਹੋਣੇ ਆ ਬਾਕੀ ਹਰ ਵਕਤ ਇਦਾਂ ਹੀ ਇੰਨੇ ਨਾਗ ਹੀ ਰਹਿੰਦੇ ਆ ਕਿ ਇਹ ਦੂ ਵੱਧ ਵੀ ਜਾਂਦੇ ਆਗੇ ਤੇ ਨਾਗ ਆਉਂਦੇ ਜਾਂਦੇ ਰਹਿੰਦੇ ਆਗੇ ਤੇ ਜੀਨੇ ਕੋਈ ਵੀ ਨਾ ਖਰੀਦਣਾ ਜਿਵੇਂ ਇਕੱਠੇ ਖਰੀਦਨੇ ਆ ਕਿਸੇ ਨੇ ਜਾਂ ਇੱਕ ਖਰੀਦਣਾ ਜਾਂ ਦੋ ਖਰੀਦਨੇ ਆ ਉਹ ਤੁਹਾਡੀ ਇੱਛਾ ਦੀ ਇੱਛਾ ਦੇ ਮੁਤਾਬਕ ਤੁਸੀਂ ਖਰੀਦ ਸਕਦੇ ਹੋਗੇ ਤੇ ਮੰਡੀ ਵਾਲਾ ਸਿਸਟਮ ਹੀ ਹੁੰਦਾਗਾ ਤੁਸੀਂ ਦੇਖ ਸਕਦੇ ਹੋ ਨਿਗਾ ਮਰਾ ਦਿੰਦੇ ਆ ਤੁਹਾਨੂੰ ਤੇ ਉਸ ਤੋਂ ਬਾਅਦ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ ਤੇ ਤੁਸੀਂ ਆ ਕੇ ਇੱਥੇ ਆ ਪੂਰੀ ਫੋਲ ਆਦੀ ਤਸੱਲੀ ਕਰਕੇ ਤੇ ਤੁਸੀਂ ਕਟੀਆਂ ਝੋਟੀਆਂ ਖਰੀਦ ਸਕਦੇ ਹੋਗੇ ਵਿੱਚ ਗੱਬਣ ਵੀ ਆ ਜਾਂਦੀਆਂ ਤੇ ਵੈਸੇ ਨੌਨ ਪ੍ਰੈਗਨੈਂਟ ਵੀ ਹੁੰਦੀਆਂ ਗਈਆਂ ਤੇ ਤੁਸੀਂ ਆਈ ਤਸੱਲੀ ਕਰਕੇ ਖਰੀਦ ਸਕਦੇ ਹੋ ਬੜਿਆਰ ਰਿਕਾਰਡ ਦੇ ਜਾਨਵਰ ਹੁੰਦੇ ਆਗੇ ਸਾਰੇ ਤੇ ਬਾਕੀ ਆਏ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਜਾਂ ਕੋਈ ਵੀ ਪਸ਼ੂ ਖਰੀਦਣਾ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਬਾਕੀ ਵਪਾਰ ਦਾ ਕੰਮ ਆਗਾ ਤੇ ਤੁਸੀਂ ਸਾਰੇ ਜਾਣਦੇ ਹੀ ਹੋ ਢਿੱਲੋਂ ਡੇਰੀ ਫਾਰਮ ਬਰਨਾਲਾ ਦੇ ਨਾਮ ਤੇ ਪੇਜ ਆ ਬਾਈ ਦਾ ਤੇ YouTube ਚੈਨਲ ਆਗਾ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬੀਜੀ ਸਤਿ ਸ਼੍ਰੀ ਅਕਾਲ ਤੇ ਬਾਈ ਆਪਣਾ ਨਾਮ ਦੱਸ ਦਿਓ ਆਪਣਾ ਨਾਮ ਹੈਗਾ ਪ੍ਰਤਪਾਲ ਸਿੰਘ ਪਿੰਡ ਦੀਪਗੜ ਜਿਲ੍ਹਾ ਬਰਨਾਲਾ 84270 19817 ਮੇਰਾ ਕੰਟੈਕਟ ਨੰਬਰ ਆਗਾ ਪੈਂਦਾ ਆਪਣਾ ਦੀਪੜ ਪੈ ਗਿਆ ਸ਼ੈਨਾ ਤੇ ਪਤਾ ਹੋਰ ਆਪਣੇ ਨਜ਼ਦੀਕ ਪੈਂਦਾ ਤੇ ਮੋਗੇ ਤੋਂ ਪੈ ਗਿਆ 40 ਕਿਲੋਮੀਟਰ ਤੇ ਬਰਨਾਲੇ ਤੋਂ ਪੈ ਗਿਆ 26 ਕਿਲੋਮੀਟਰ ਤੇ ਇਧਰ ਭਗਤਾਸਰ ਤੋਂ ਜੇਕਰ ਆਉਣਾ ਤਾਂ ਉੱਥੋਂ ਵੀ ਆਪਾਂ ਲਗਭਗ 20-22 ਕਿਲੋਮੀਟਰ ਪੈ ਜਾਂਦਾ ਹੈਗਾ ਠੀਕ ਆ ਭਾਈ ਤੇ ਉਹ ਬੈਸ ਤੋਂ ਤੁਹਾਨੂੰ ਸਾਰੇ ਜਾਣਦੇ ਹੀ ਆ ਨਾ ਆਪਣਾ ਚੈਨਲ ਵੀ ਹੈਗਾ ਤੇ ਥੋੜੇ ਜਿਹੇ ਫਾਰਮ ਬਰਨਾਲਾ ਦੇ ਨਾਮ ਤੇ ਆਪਣਾ ਤੇ ਨਾਮ ਤੇ ਆਪਣਾ ਚੈਨਲ ਆ ਤੇ ਬਾਕੀ ਆਪਣਾ ਵਪਾਰ ਦਾ ਕੰਮ ਆ ਹਨਾ ਹਾਂਜੀ ਹਾਂ ਵਪਾਰ ਦਾ ਕੰਮ ਆ ਤੇ ਭਾਈ ਡਿਟੇਲ ਦੱਸਦੇ ਮਾੜੀ ਜੀ ਵੀ ਆਪਣੇ ਕੋਲ ਇਹ ਜਿਹੜੇ ਜਾਨਵਰ ਆ ਵੀ ਕਿਸ ਤਰ੍ਹਾਂ ਦੇ ਆਉਂਦੇ ਹੈਗੇ ਠੀਕ ਹੈ ਆਪਣੇ ਕੋਲ ਹੈਗਾ ਵਪਾਰ ਦੇ ਕੰਮ ਰੁਟੀਨ ਦੇ ਵਿੱਚ ਜ਼ਿਆਦਾਤਰ ਆਪਣੇ ਕੋਲੇ ਕਟੀਆਂ ਝੋਟੀਆਂ ਆਉਂਦੀਆਂ ਹੈਗੀਆਂ ਠੀਕ ਆ ਬਾਈ ਅੱਜ ਆਪਣੇ ਕੋਲੇ ਆਪਣੀ ਹੈਗੀ ਅੱਜ 22 ਤਰੀਕ ਅੱਜ 22 ਤਰੀਕ ਨੂੰ ਲਗਭਗ ਆਪਣੇ ਕੋਲ ਖੜੇ ਹੈਗੇ ਪਰ ਮਾਤਾ ਦੀ ਕਿਰਪਾ 23 ਨਾਲ ਆਪਣੇ ਕੋਲ ਹਾਜ਼ਰ ਖੜੇ ਹੈਗੇ 23 ਨਾਲ ਕਟੀਆਂ ਝੋਟੀਆਂ ਦੇ ਹਨ ਕਟੀਆਂ ਝੋਟੀਆਂ ਦੇ ਆਪਣੇ ਕੋਲ ਹਾਜ਼ਰ ਖੜੇ ਹੈਗੇ ਜਿਹਦੇ ਵਿੱਚ ਸਾਰੀਆਂ ਕਟੀਆਂ A to Z ਖੀਰੀਆਂ ਕਟੀਆਂ ਹੈਗੀਆਂ ਜਿਵੇਂ ਸਟਾਰਟਿੰਗ ਦੇ ਬੱਚਾ ਭਾਈ ਜਦੋਂ ਸ਼ੁਰੂ ਕਰਾਉਂਦੇ ਆ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ ਠੀਕ ਆ ਤੇ ਜਿਵੇਂ ਆ ਸਾਹਮਣੇ ਕੱਟੀ ਦੇਖੀ ਹੈ ਦੇਖੀ ਜਾਣਾ ਬਰ ਦੰਦੋ ਖੀਰੀ ਬਿਲ ਜੀ ਇਹਦੇ ਮਾਂ ਇੰਨਾ ਦੁੱਧ ਦਿੰਦੀ ਸੀ ਆਪ ਨੂੰ ਕਿਸੇ ਦਾ ریکارڈ ਨਹੀਂ ਪਤਾ। ਇਹ ਤਾਂ ਆਪਾਂ ਵਪਾਰ ਕਰਦੇ ਆ ਗਮਰਾਹ ਕਰਕੇ ਨਹੀਂ ਆਪਾਂ ਕਿਸੇ ਨੂੰ ਦੇਣਾ ਚਾਹੁੰਦੇ। ਇਹਦੀ ਮਾਂ 20 ਕਿਲੋ ਦਿੰਦੀ ਸੀ। ਇਹਦੀ ਮਾਂ ਜੀ ਇੱਧਰ ਗਈ ਸੀ ਉੱਧਰ ਗਈ ਸੀ। ਆਪਣੇ ਕੋਲੇ ਬਾਜ਼ ਰੇਅਰ ਜਿਹੜਾ ਮਾਰਕੀਟ ਦਾ ਰੇਟ ਹੁੰਦਾਗਾ ਉਸ ਦੇ ਅਕੋਰਡਿੰਗ ਦੀ ਆਪਣੇ ਕੋਲੇ ਕੱਟੀ ਹੁੰਦੀ ਹੈ ਕਿ ਕਹਿੰਦਾ ਭਾਅ ਹੈ ਇੱਕ ਮੇਰਾ ਡੈਮੋ ਤੌਰ ਤੇ ਇਹ ਆ ਜਿਹੜਾ ਆਪਾਂ ਕੱਟੀ ਖਰੀਦਦੇ ਆ ਮਾਲ-ਮੋਲ ਚ ਚੀਜ਼ ਖਰੀਦਾਂਗੇ। ਜਿਵੇਂ ਕਹਿੰਦੇ ਕਣਕ ਝੋਨਾ ਮੰਡੀ ਚ ਬਿਕਨੇ-ਬਿਕਣਾ ਉਹ ਸਿਸਟਮ ਆ ਜੇ ਮਾਲ-ਮੋਲ ਚ ਆਪਣੀ ਚੀਜ਼ ਖਰੀਦ ਲਓਗੇ ਜਦੋਂ ਮਰਜੀ ਵੇਚ ਲਓ। ਆ ਜੇ ਕ ਠੀਕ ਲਾਭ ਨਾ ਕਰੇ 19 21 ਸੂਣ ਵੇਲੇ ਭਾਰ ਦਿਖਾਉਣ ਲੱਗ ਗਏ ਨਾ ਕੋਈ ਵੀ ਕਿਸੇ ਗੱਲ ਦਾ ਮੰਨ ਕੇ ਚੱਲੋ ਵੀ ਨੁਕਸਾਨ ਹੁੰਦਾਗਾ ਤਾਂ ਆਪਾਂ ਉਹਨੂੰ ਖਰਚਾ ਆਪਣਾ ਦੇ ਕੇ 50 55 ਦੀ ਵਿਗ ਜੂਗੀ ਜੇਕਰ ਆਪਾਂ ਗਮਰਾ ਹੋ ਗਏ ਪਹਿਲੇ ਕੱਟੀ ਖੀਦ ਲਈ ਦੀ ਮਾ ਥਲੇ 20 ਕਿਲੋ ਦੁੱਧ ਅਸੀਂ 1/2 ਲੱਖ ਰੁਪਏ ਕੱਟੀ ਤੇ ਲਾਦਾ ਫੂਣ ਲੱਗੇ ਵਜਨ ਕੱਢਣ ਲੱਗੇ ਉੱਥੇ ਕਿਸੇ ਨੇ ਨਹੀਂ ਪੁੱਛਣਾ ਵੀ ਦੀ ਮਾ ਕਿ 20 ਕਿਲੋ ਦੁੱਧ ਦਿੰਦੀ ਸੀ ਉਹਨੇ 67 ਦੀ ਵਿਗਣਾ ਤਾਂ ਉਦੋਂ ਫਾਰਮਰ ਨਾਲ ਕੀ ਹੁੰਦਾਗਾ ਉਹਦਾ ਮਨ ਅਦਾਸ ਹੋ ਜਾਂਦਾ ਬੰਦੇ ਦਾ ਦਿਲ ਟੁੱਟੇ ਨੇ ਇੱਕ ਤਰ੍ਹਾਂ ਦਾ ਕਿਉ ਲੱਖ ਦੀ ਕੱਟੀ ਖਰੀਦੀ ਐ ਜੰਮ ਦੀ ਤੇ ਸੂਣ ਵੇਲੇ ਵੇਚ ਦੀ 50000 ਦੀ ਤਾਂ ਉਹ ਤਾਂ ਆਬੀਨਸਲੀ ਕਹੂਗਾ ਵੀ ਖੋਣਿਆਟਾ ਉਹਦਾ ਫਾਇਦਾ ਨਹੀਂ ਇਸ ਕਿਤੇ ਦੇ ਵਿੱਚ ਆਪਾਂ ਲੋਕਾਂ ਨੂੰ ਇਸ ਚੀਜ਼ ਦੇ ਨਾਲ ਜੋੜਨਾ ਹੈਗਾ ਨਾਜੀ ਤੋੜਨਾ ਹੈਗਾ ਕਿਉਂਕਿ ਇੱਕ ਵਪਾਰ ਦੇ ਨਾਂ ਨਾਲ ਆਪਣਾ ਮੈਨੂੰ 4 ਸਾਲ ਹੋ ਗਏ ਇਸ ਕੰਮ ਕਰਦੇ ਨੂੰ ਮੇਰਾ ਵੀ ਕੋਈ ਫਰਜ ਆਉਂਦਾ ਕਿ ਕਿਸੇ ਨਾਲ ਆਪਾਂ ਲੋਕਾਂ ਨੂੰ ਕੋਈ ਪਸਾ ਕੰਮ ਦੇ ਦੇ ਸਕੇ ਕੋਈ ਨੋਟ ਦੇ ਦੇ ਸਕੇ ਕਿਉਂਕਿ 4 ਸਾਲਾਂ ਦੇ ਤਿਆਰਬੇ ਵਿੱਚ ਮੈਂ ਜਿਹੜੀ ਗੱਲ ਸਿੱਖੀ ਆ ਵੀ ਮਾਲ ਮੋਲ ਚ ਚੀਜ਼ ਖਰੀਦੀ ਵੀ ਜਦੋਂ ਮਰਜੀ ਵੇਚ ਲਓ ਆਪਾਂ ਠੀਕ ਆ ਅੱਜ ਮੇਰੇ ਕੋਲ ਜਿਹੜੀਆਂ ਕੱਟ ਜਾਣਗੇ 25000 ਤੋਂ ਘੱਟ ਕੋਈ ਨਹੀਂ ਤੇ 50000 ਤੋਂ ਵੱਧ ਕੋਈ ਨਹੀਂ ਜਿਹਦਾ ਬਾਅਦ ਕੱਟੀ ਦੇਖੀ ਜਾਂਦੀ ਮਤਲਬ 25 ਤੋਂ 50 ਦੇ ਵਿੱਚ ਆ ਆਹ ਹੋਰ ਕੱਟੀ ਹੈਗੀ ਇਹ ਆਪਣੇ ਕੋਲੇ ਅੱਜ ਸਵੇਰ ਦੀ ਆਈ ਵੀ ਹੈਗੀ ਹਾਂ ਮਗਰ ਲੱਗਿਆ ਫਿਰਦਾ ਬੰਦੇ ਦੇ ਘਰੇ ਤਾਰਾ ਦੀ ਜੀ ਉਹਨੇ ਸੀਮਿੰਟ ਭਰਾਇਆ ਵਾ ਸੀਗਾ ਹਾਂ ਵੈਸੇ ਬੰਦੇ ਦਾ ਬੰਦੀ ਵੀ ਹੋਇਆ ਹੈਗਾ ਤੇ ਬਾਕੀ ਕੱਟੀ ਕਰਾਉਂਦੇ ਨੀਲੀ ਦਾ ਵੀ ਸਾਂਣ ਆਪਣੇ ਕੋਲੇ ਲੰਡੇ ਦਾ ਬੱਚਾ ਛ ਲੰਡੇ ਦਾ ਬੱਚਾ ਹੈ ਇਹ ਲੰਡੇ ਦਾ ਬੱਚਾ ਹੈ ਇਹ ਤਾਂ ਆਪਾਂ ਕਰਾਸ ਵੀ ਕਰਾ ਦੇਾਂਗਾ ਜ ਆਪਾਂ ਇਹ ਨਹੀਂ ਕਹਿਗੇ ਜਣੀ ਵੀ ਗੱਬਣ ਠੀਕ ਆ ਇਹ ਆਪਣੀ ਕਿਸਮਤ ਤੇ ਗੈਸ ਲਾਓ ਵੀ ਅੱਗੇ ਅੱਗੇ ਜਾ ਕੇ ਗੱਬਣ ਵੀ ਨਿਕਲ ਸਕਦੇ ਨਹੀਂ ਵੀ ਖਾਲੀ ਮੰਨ ਕੇ ਖਰੀਦੋ ਖਾਲੀ ਮੰਨ ਕੇ ਲੈ ਜਾਊ ਵੈਸੇ ਕਰਾਸ ਹੋ ਚੁੱਕੀ ਆਪਾਂ ਦੇਖੀਏ ਪਹਿਲਾਂ ਹਣਾ ਛਲੇ ਥਾਣਾ ਦੇਖੋ ਕੱਟੀ ਦੇ ਚਾਰ ਥਾਣਾਗੇ ਤੇ ਪੂਰੀ ਪੋਲੀ ਝੋਲੀਆ ਕੱਟੀ ਵੀ ਇਦਾਂ ਦੀ ਕੱਟੀਆਂ ਥਣ ਝੋਲੀ ਚਾਲੀ ਬਹੁਤ ਵਧੀਆ ਗਿਆ ਹਾਂ ਜੀ ਉੱਪਰ ਪੇਠੇ ਦੀ ਚੜਾਈ ਦੇਖੋ ਇਹਦੀ ਚਿੱਤੇ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਇਹ ਕੱਟੀਆਂ ਆਪਾਂ ਦੇਵਾਂਗੇ ਵੀਰ ਮੇਰੇ 47000 ਰੁਪਏ ਦੀ ਕੱਟੀ 47000 ਦੀ ਇਹ ਦੇਣੀ ਆ ਭਾ ਜੀ 47000 ਦੀ ਕੱਟੀ ਮਾਨਦਾਨ ਹੋ ਜਾਊਗਾ ਮਾਨਦਾਨ ਹੋ ਜਾਊਗਾ ਵਿੱਚੋਂ ਇੱਕ ਚੀਜ਼ ਆਪਾਂ ਹੋਰ ਨੋਟ ਕਰਾ ਦਈਏ ਅੱਗੇ ਤੋਂ ਆਪਣੀਆਂ ਕੱਟੀਆਂ ਤੇ ਆ ਚੀਜ਼ ਕੁੰਬਲਾ ਨਹੀਂ ਹੁੰਦਾ ਮੂਰੇ ਤੋਂ ਬਰੀਡ ਦੀ ਨਿਸ਼ਾਨੀ ਆਏ ਹੈ ਨਾ ਪਤਲੀ ਚਮੜੀ ਆ ਦੇਖੋ ਕਿੰਨੇ ਜਮਾ ਜਿੱਥੇ ਮਰਜ਼ੀ ਚੁੰਡੀ ਭਰੋ ਸਿਰ ਰਿੰਗ ਕੇ ਸਿੰਘ ਦੇਖੋ ਜਮਾ ਬਾਕੀ ਸਿੰਘਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਇਹ ਮੋਦੀ ਦੀ ਹੈ ਜੀ ਆਪਾਂ ਮੁੱਲ ਕਰਨੇ 70000 ਰੁਪਿਆ ਸਹੀ ਗੱਲ ਆਪਾਂ ਨੂੰ ਤੇ ਹੀ ਮਸਦਾ 23 ਗੱਟੀਆਂ ਜਿੱਤੇ ਮੈਂ ਯਾਰ ਨਾਲ ਫਿਰ ਨਾਲ ਵੇਚ ਗਿਆ 60000 ਰੁਪਿਆ ਹੋ ਗਿਆ ਸਹੀ ਗੱਲ ਕਿੰਨੂੰ ਬਣਦਾ ਜੇ ਟਾਈਮ ਦੇ ਵਿੱਚ ਬਾਕੀ 31 ਸੋਣੀ ਆਉਂਗੀ ਹਨਾ ਹਾਂਜੀ ਕਿਸੇ ਸੀਮਨ ਦੀ ਚੰਗੇ ਤੋਂ ਕੋਈ ਵੈਸੇ ਪਰ ਆਪਾਂ ਜਦੋਂ ਰਿਕਾਰਡ ਨਹੀਂ ਪਤਾ ਆਪਣਾ ਫਿਰ ਆਪਾਂ ਦੱਸਣਾ ਨਹੀਂ ਆਪਾਂ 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 ਜਦੋਂ ਮੈਨੂੰ ਕੀ ਕਹਦੇ ਮੂਰੇ ਰਿਕਾਰਡ ਵਾਲੀ ਉੱਥੇ ਮੈਂ ਗੱਟੀ ਲੈ ਨਹੀਂ ਜਾਂਦਾ ਆਪਾਂ ਚੀਜ਼ ਦੇਖ ਕੇ ਪੈਸੇ ਲਾਉਨੇ ਆ ਜੇ ਮਨ ਆਹ ਗੱਟੀ ਆ ਗਈ ਥਾਣ ਦੇਖੋ ਥੱਲੇ ਇਹਦੇ ਝੋਲੀ ਦੇਖੋ ਗੱਟੀ ਇਹਦੀ ਝੋਲੀ ਬਹੁਤ ਇਹ ਵੀ ਸੋਹਣੀ ਹੈ ਜੋ ਟੀਆਰ ਉਹ ਨਹੀਂ ਗੱਡੀ ਦੇ ਸੈਂਕੜੇ ਵਧੀਆ ਕੱਟੀ ਆ ਗਈ ਇਹ ਕੱਟੀ ਆਪਾਂ ਦੇਵਾ ਦੇਣੀ ਆ ਇਹ ਇਹ ਆਪਾਂ 25 ਤੋਂ ਅੰਦਰ ਦੇ ਆ ਮੈਂ ਕੱਟੀ 22000 ਦੀ ਕੱਟੀ ਦੇਵਾਂਗੇ ਆਪਾਂ ਇਹ 22 ਦੇ ਵਿੱਚ ਵਿੱਚ ਇਹ ਸਿਰਫ ਇੱਕੋ ਗੱਡੀ ਜਿਹੜੀ 25 ਤੋਂ ਅੰਦਰ ਆ ਗਈ ਠੀਕ ਆ 22000 ਦੀ ਗੱਡੀ ਬਾਕੀ ਬਾਕੀ ਸਾਰੇ ਮੰਨ ਕੇ ਚਲੋ 25 ਤੋਂ 50 ਦੇ ਵਿੱਚ ਆ ਗਏ ਆ 25 ਤੋਂ 50 ਦੇ ਵਿੱਚ ਆ ਜਾਣੀ ਜੀ ਜੇ ਹੁਣ ਆ ਛੋਟੀ ਆ ਗਈ ਹੂੰ ਦੇਖੋ ਥੱਲੇ ਥਣ ਚਾਰੇ ਦੇ ਇਹਦੇ ਦੋ ਬਾਹਾਂ ਥੱਲੇ ਬਾਈਟ ਹੈਗੇ ਆਗੇ ਆਪਾਂ ਦੱਸ ਜੀ ਪਹਿਲਾਂ ਮੈਂ ਹਣਾ ਹਾਂ ਮਾੜਾ ਮੋਟਾ ਚੋਲੇ ਇੰਨਾ ਕਦਾਈ ਜਾਂਦਾ ਹਣਾ ਝੋਲੀ ਦੇਖੋ ਕਿੰਨੀ ਬੋਲੀ ਬਾਕੀ ਝੋਲੀ ਝਾਲੀ ਵਧੀਆ ਤੇ ਚਾਰੇ ਥਾਣਾ ਵਧੀਆ ਹਾਂ ਇਹਦਾ ਬੰਦਿਆਂ ਨੇ ਆਪਾਂ ਨੂੰ ਦੱਸਿਆ ਵੀ ਸੀਮੰਟ ਲੱਗਿਆ ਵਾ ਅਸ਼ੇਦ ਲੱਗਿਆ ਵਾ ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਖਾਲੀ ਕਹਿ ਕੇ ਦੇਣੀ ਆ ਕਿਉਂਕਿ ਵਜਨ ਬਣਿਆ ਪਿਆ ਜੇ ਖਾਲੀ ਹੋ ਤਾਂ ਵੀ ਜਾਣ ਕਿੰਨੇ ਟਾਈਮ ਦਾ ਦੱਸਿਆ ਸੀ ਮਨ ਲੱਗਿਆ ਵਾ ਇਹ ਦੱਸਿਆ ਵੀ 17 ਤੋਂ 18 ਦਿਨ ਹੋਇਆਗੇ ਠੀਕ ਆ ਇਹ ਉਹ ਦੇਣੀ ਖਾਲੀ ਕਹਿ ਕੇ ਆ ਵੀ ਅਗਲੀ ਕਿਸਮਤ ਆ ਨਾ ਲੈ ਵੀ ਸਕਦੀ ਆ ਖਾਲੀ ਕਹਿ ਕੇ ਦੇਣੀ ਆ ਕੱਟੀ ਦੇਵਾਂਗੇ ਆਪਾਂ ਇਹ 50 ਹਜ਼ਾਰ ਦੀ ਕੱਟੀ 50 ਹਜ਼ਾਰ ਦੀ ਇਹ ਦੇਣੀ ਆ ਇਹਦੇ ਵਿੱਚ ਮਾਨਤਨ ਹੋ ਜੇ ਇਹ ਨਹੀਂ ਗੱਲ ਵੀ 50 ਤੋਂ ਬਾਹਰ ਨਹੀਂ ਜਾਂਦੀ ਇਹ ਵੀ ਜਿੰਨੇ ਆਪਾਂ ਜਾਨੀਕਰ ਰੇਟ ਕਰਾਂਗੇ ਵੀ ਉਹ ਚ ਮਾੜਾ ਮੋਟਾ ਮਾਨਤਨ ਹੋ ਜਾਊਗਾ ਆਹ ਮਨ 1000 2000 ਦਾ ਇਹਦਾ ਮਾਨਤਨ ਦਾ ਮਤਲਬ ਕੋ ਬੰਦੇ ਉਹ ਨੀਲੀ 라ਵੀ ਨੀਲੀ 라ਵੀ ਚ ਪੈਂਦੀ ਹੈ ਨਾ ਹਾਂਜੀ ਹਾਂ ਇੱਕ ਹੀ ਨੀਲੀ 라ਵੀ ਚ ਪੈਂਦੀ ਹਾਂ ਇੱਕੋ ਹੀ ਹੈ ਜ ਆਪਣੇ ਕੋਲ ਬਾਕੀ ਮੋਰਾ ਜਾ ਹਾਂ ਇਹ ਬਣ ਕੇ ਚੱਲੋ ਵੀ ਨੀਲੀ ਦਾ ਸੀਮਰ ਸੀ ਤੇ ਇਹ ਮੰਨ ਕੇ ਚੱਲੋ ਵੀ ਮੋਰਾ ਮਹਿਦ ਮੀਟੋ ਪੈਦਾ ਹੋਈ ਵੀ ਆ ਠੀਕ ਆ ਇਹਦੇ ਅੱਗੇ ਬੱਚੇ ਆਪਣੀ ਮੰਨ ਲੇ ਕੇ ਚੱਲੋ ਵੀ ਨੀਲੀ ਦੇ ਦੇਣੇ ਹੈਗੇ ਠੀਕ ਆ ਮੇਲੇ ਅੱਖਾਂ ਜੂ ਨੀਲੀ ਭਾਈ ਮਾਰਦੀ ਆ ਨੀਲੀ ਭਾਵੇਂਰੇ ਜਵਾਬ ਹੈ ਨਹੀਂ ਅੱਖਾਂ ਦੇ ਵਿੱਚ ਤੇ ਬਾਕੀ ਉਹ ਮਾਰਕਿੰਗ ਪ੍ਰੋਪਰ ਆ ਨਾ ਮਾਰਕਿੰਗ ਪ੍ਰੋਪਰ ਆ ਚਾਰਾ ਪਿਆਰਾ ਤੇ ਇਨਸਾਨ ਆ ਮੱਥੇ ਤੇ ਹੈਗਾ ਹਨਾ ਨਿਸ਼ਾਨੇ ਬਾਕੀ ਸਾਰਿਆਂ ਦੀ ਵਗੈਰਾ ਹੈਗੀ ਆਗੀ ਸਾਰਿਆਂ ਕਵਰ ਕਰਦੀ ਹੈਗੀ ਹੂੰ ਤੇ ਇੱਕ ਉਹ ਅੱ ਇਹ ਗੱਡੀ ਆ ਜੂਗੀ ਮੰਨ ਕੇ ਚਲੋ 35 36 ਦੇ ਘਰਾਂ ਦੇ ਵਿੱਚ ਹੀ 35 36 ਦੇ ਵਿੱਚ ਇਹ ਹੋ ਜੂਗੀ ਆ 35 36 ਦੇ ਘਰਾਂ ਦੇ ਵਿੱਚ ਇਹ ਆ ਜੂਗੀ ਠੀਕ ਹੈ ਤੇ ਅੱਗੇ ਵਾਕੀ ਹੋਰ ਝਲਕੇ ਬਰਾਉ ਜੀ ਮੈਂ ਇਦਾਂ ਕਰਤੀ ਖੜੀ ਆ ਬਾਕੀ ਇਹਨਾਂ ਦੀ ਕੋਈ ਉਮਰ ਦਾ ਪਤਾ ਕੋਈ ਅੰਦਾਜ਼ਾ ਕੋਈ ਪਤਾ ਨਹੀਂ ਮੈਂ ਆਪਣਾ ਦਾ ਦੇਖ ਕੇ ਬਾਡੀ ਮਾਟਰ ਦੇਖ ਕੇ ਮੈਂ ਗੈਸ ਲਾ ਦੇਣਾ ਵੀ ਕਰਤੀ ਇਹਨੇ ਦੇਖ ਦੀ ਠੀਕ ਹੈ ਹੁਣ ਜੀ ਮੈਂ ਆ ਗੱਡੀਆਂ ਬੜੇ ਦੇਖੀ ਜੰਨੇ ਆ ਇਹ ਗੱਡੀ ਦੀ ਏਜ ਆ ਜੂ ਲਗਭਗ 13 14 ਮਹੀਨੇ 13 14 ਦੇ ਮਹੀਨੇ ਮਤਲਬ ਆਪਾਂ ਦਾ ਅੰਦਾਜ਼ਾ ਹੀ ਹੁੰਦਾ ਹੈ ਨਾ ਹਾਂ ਜੀ ਦੇਖੋ ਸਿੰਗ ਦੇਖੋ ਕੱਟੀ ਦਾ ਕਿੰਨਾ ਸੋਹਣਾ ਸੈਂਗਰ ਕੋਆ ਇਹ ਜਮਾ ਨੇੜੇ ਮੁੜਿਆ ਵੈਦਾ ਵੀ ਹੈ ਨਾ ਹਾਂਜੀ ਹਾਂ ਜਿਵੇਂ ਇੱਦਾਂ ਹੀ ਕੱਟੀ ਹੈਗੀ ਇਹ ਆਜੂਗੀ ਆਪਣੇ 28-30 ਦੇ ਅੱਧ ਕਲਾਂ ਦੇ ਵਿੱਚ ਠੀਕ ਆ ਵੀ ਕਹਿੰਦੇ ਬਾਬੇ ਇੱਕ ਡੈਮੋ ਦੇਖੋ ਪਤਾ ਨਹੀਂ ਲੱਗਦਾ ਵੀ ਕਿਹੜੀ ਕੱਟੀ ਹੋਣੀ ਇੱਧਰ ਚਲੀ ਜਾਂਦੀ ਹੈ ਨਾ ਉਹ ਵੀ ਨਾਲ ਕੋਈ ਨਿਸ਼ਾਨੀ ਹੈ ਨਾ ਦੀ 25 ਤੋਂ ਲੈ ਕੇ 50 ਹਜ਼ਾਰ ਦੀ ਕੱਟੀ ਠੀਕ ਆ 25 ਤੋਂ 50 ਦੇ ਵਿੱਚ ਭਜਾ ਦੇ ਜਿਹੜਾ ਵੀ ਆ ਗਿਆ ਕੱਟੀ ਦੇ ਕੇ ਦੋ ਰਾਂਗੇ ਜਮਾ ਠੀਕ ਆ ਕੋਈ ਚੱਕਰ ਨਹੀਂ ਤੇ ਦੂਜੇ ਨੰਬਰ ਦੇ ਇਕਾ ਬਈ ਇਨਫੋਰਮੇਸ਼ਨ ਹੋਰ ਦਿੰਨੇ ਹੈਗੇ ਹਾਂਜੀ ਵੀ ਬਾਜਬ ਰੇਟ ਠੀਕ ਹੈ ਤੇ ਆਪਣੇ ਕੋਲੇ ਕਟਾ ਖੜਾ ਕਰੇ ਨੀਲੀ ਦਾ ਵੀ ਦਾ ਠੀਕ ਹੈ ਤੇ ਇਹ ਲੰਡੇ ਦਾ ਬੱਚਾ ਹੈਗਾ ਠੀਕ ਹੈ ਤੇ ਜੇ ਕਿਸੇ ਵੀਰ ਨੇ ਝੋਟੀ ਆਪਣੇ ਕੋਲੇ ਗਈਵੇ ਕਰਾ ਹਾਲੇ ਆਪਾਂ 2-3 ਮਹੀਨੇ ਛੱਡਦੇ ਨਹੀਂ ਇਹਨੂੰ ਵੀ ਕਰਾਸ ਕਰਾਉਣੀ ਆਪਾਂ ਕੋਈ ਬਸ ਇਹਨੇ ਦੇ ਕ੍ਰੋਸਿੰਗ ਦਾ ਠੀਕ ਹੈ ਇਹ ਆਪਣੇ ਕੋਲੇ ਰੱਖਿਆ ਵਾ ਇਹ ਪੱਕਾ ਹੀ ਰਹੂ ਆਪਣੇ ਕੋਲ ਠੀਕ ਹੈ ਹਾਲੇ ਤੱਕ ਸੇਅਰ ਕਰਦਾ ਕੋਈ ਵਿਚਾਰ ਨਹੀਂ ਇਹਨੂੰ 100 ਵਾਰ ਰੱਖਾਂਗੇ ਪੱਕਾ ਆਪਾਂ ਕਿਉਂਕਿ ਸਾਰਾ ਕੁਝ ਪੈਸੇ ਨਾਲ ਨਹੀਂ ਹੁੰਦਾ ਇੱਕ ਸਾੜਾ ਪੱਕਾ ਰੱਖ ਲੈ ਪੱਕਾ ਰੱਖਦੇ ਰੱਖਦਾ ਸਾਣ ਮੈਂ ਤੇ ਇਹਨੂੰ ਸਾਢੇ-ਸਾੜਾ ਆਪਾਂ ਕੱਟੇ ਨੂੰ ਰੋਕਾਂਗੇ ਇਹਨੂੰ ਜਮਾ ਔਰ ਚਾਹੀਦਾ ਰੱਖਣਾ ਹਨ हां हां लेजे लक्कड़ कोई चेक करो देखो जी मैं साण क्रॉस ਕਰੀ ਜਾਂਦਾ ਕੱਟਾ ਜੰਪ ਦੇਣ ਲੱਗ ਗਿਆ ਕੱਟਾ ਕੱਟਾ ਜੰਪ ਦੇ ਉਸ ਤੋਂ ਬਰੀਆ ਦਿੰਦਾ ਗਾ ਬਾਕੀ ਤੁਸੀਂ ਦੇਖ ਸਕਦੇ ਹੋ ਤੇ ਇਹਦੀ ਮਾਰਕਿੰਗ ਦੇਖ ਸਕਦੇ ਹੋ ਬਹੁਤ ਸੋਹਣੀ ਹੈਗੀ ਤੇ ਪਿਓ ਨੰਡੇ ਦਾ ਬੱਚਾ ਜਮਦੋ ਟੈਸਟੀ ਗਲਬ ਕਰਾ ਦੀ ਲੰਡੇ ਦਾ ਬੱਚਾ ਤੁਸੀਂ ਸਾਰੇ ਜਾਣਦੇ ਹੋ ਹੂੰ ਹੂੰ ਤੇ ਬਾਕੀ ਟੈਸਟੀ ਗਲ ਦੇਖ ਸਕਦੇ ਹੋ ਸਾਫ ਸੁਥਰਾ ਹੈਗਾ ਸਾਰੇ ਪੱਖਾਂ ਤੋਂ ਸੋਹਣਾ ਹੈਗਾ ਪੂਰਾ ਠੀਕ ਤੇ ਬਾਕੀ ਹੋਰ ਦਿਖਾ ਦਿਓ ਕੱਟੇ ਜਿਵੇਂ ਸਾਰੇ ਖੜੀਆਂ ਹਨ ਵੀ ਆਪਣੇ ਕੋਲੇ ਪੂਰੇ ਹੁਣ 22 22 ਨਾਲ ਖਾਜਰ ਖੜਿਆ ਜਮਾ ਦੋ ਨਾਲ ਹੋ ਰਹਾ ਹੋਣਾ ਹੈ 24 ਨਾਲ ਹੋ ਜਾਣਗੇ ਆਪਣੇ ਕੋਲ ਅੱਜ 24 25 ਹੋ ਜਾਣਗੇ ਹਰ ਵਪਾਰ ਦਾ ਕੰਮ ਜਦੋਂ ਮਰਜ਼ੀ ਕੋਈ ਵੀ ਆਵੇ ਬਾਕੀ ਆਉਂਦੇ ਰਹਿੰਦੇ ਆ ਹਨਾ ਗੱਡੀ ਦਾ ਪ੍ਰਬੰਧ ਵਗੈਰਾ ਸਾਰਾ ਕੁਝ ਆਪਣਾ ਹੋਊਗਾ ਸਾਰ ਗੱਡੀ ਵਗੈਰਾ ਕੋਈ ਹੁੰਦਾ ਨਹੀਂ ਹਰ ਪ੍ਰਬੰਧ ਸਾਰਾ ਹੁੰਦਾ ਹੈ ਠੀਕ ਆ ਵੀ ਕੋਈ ਜਾਨੀ ਕੋਈ 10 ਚੜ੍ਹ ਕੇ ਆ ਜਾਵੇ ਚਾਹੇ ਕੋਈ ਮੋਟਰਸਾਈਕਲ ਦੇ ਮੋਬਾਈਲ ਕਿਵੇਂ ਆ ਜਾਵੇ ਪੂਰੇ ਬੰਦਾ ਵੇਚ ਕੇ ਬੰਦੇ ਨੂੰ ਲੈ ਵੀ ਆਵਾਂਗੇ ਹੋਰ ਦੱਸੋ ਠੀਕ ਆ ਮੂਹਰੇ ਲੈ ਵੀ ਆਵਾਂਗੇ ਜਿਵੇਂ ਅੰਮ੍ਰਿਤਸਰ ਵੀਰ ਕੋਈ ਦੂਰੋਂ ਆਉਂਦੇ ਆ ਹਨਾ ਆਪਣਾ ਮੋਗਾ ਨੈਸ਼ਨਲ ਹਾਈਵੇ ਤੋਂ 2 2.5 ਕਿਲੋਮੀਟਰ ਥੱਲੇ ਉ ਠੀਕ ਹੈ ਹਾਂ ਵੀ ਮਤਲਬ ਕਿ ਵੀ ਆ ਜੇ ਇੱਥੇ ਵੀ ਤੁਹਾਨੂੰ ਜਿਸ ਤਰ੍ਹਾਂ ਦਾ ਵੀ ਕੋਈ ਜਾਨਵਰ ਪਸੰਦ ਆਉਂਦਾ ਹੈ ਨਾ ਹਾਂ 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 ਵੀ ਗੱਡੀ ਦਾ ਪ੍ਰਬੰਧ ਉਹ ਸਾਰਾ ਇੱਥੋਂ ਹੋ ਜਾਊਗਾ ਸਭ ਕੋਲ ਤੇ ਮੱਝਾਂ ਵੀ ਹੁੰਦੀਆਂ ਆਪਣੇ ਕੋਲੇ ਮੱਝੀ ਕਿਰੋ ਕਿ ਆ ਸਕਦਾ ਹੈ ਨਾ ਮੱਝਾਂ ਟਾਈਂ ਟਲੀ ਆਉਂਦੀਆਂ ਆਪਣੇ ਕੋਲੇ ਮੱਝਾਂ ਨਾ ਮੀ ਆਉਂਦੀਆਂ ਮੱਝ ਕਦੀ ਆਉਂਦੀ ਟਾਈਂ ਤੇ ਮੱਝਾਂ ਤੇ ਮਤਲਬ ਕਿ ਇਸ ਤਰ੍ਹਾਂ ਦੇ ਜਾਨਵਰ ਆਉਂਦੇ ਆ ਤਾਜੀ ਆਉਂਦੀਆਂ ਜਾਂ ਕੋਈ ਕਈ ਵਾਰੀ ਟੋਕਣਾ ਟੋਪੜਾ ਨਹੀਂ ਲੈਂਦੇ ਉਹ ਨਹੀਂ ਲੈਂਦੇ ਉਹ ਟੋਕੜ ਗੱਭਣ ਨਹੀਂ ਖਰੀਦਦੇ ਨਾ ਫੰਡਰ ਬੱਚੀ ਖਰੀਦਦੇ ਆਪਾਂ ਆਪਣੇ ਕੋਲ ਪਾਲ ਕੇ ਗੱਡੀ ਮਿਲੂਗੀ ਜਾਂ ਤਾਜੀ ਮੈ ਤੇ ਹੂੰ ਬੈਠੇ ਜੇ ਮੈਂ ਬੱਚਗਾਨੀ ਡਿਮਾਂਡ ਅੱਜ ਕੱਲ੍ਹ ਉਹ ਤਾਂ ਨਹੀਂ ਹੁੰਦੀਆਂ ਨਹੀਂ ਬੱਚੀ ਨਾ ਬਖਰੀ ਦੇਈ ਠੀਕ ਆ ਬੱਚੀ ਆਪਰੇ ਕੋਲ ਫੇਰ ਵਾਲ ਕੋਈ ਹੈ ਚੈੱਕ ਕਰਵਾ ਕੇ ਦੇਵਾਂਗੇ ਆਪਾਂ ਠੀਕ ਆ ਇਹ ਜਰਸੀ ਦੇ ਵਿੱਚ ਪੈਂਦੀ ਆ ਨਾ ਤੇ ਇਧਰ ਸਾਹਮਣੇ ਬਈ ਆਹ ਝੋਟੀ ਹੈਗੀ ਇਹ ਛੋਟੇ ਆਪਣੀ ਦੂਜਾ ਸੂਰਾ ਸੂਈ ਹੋਈ ਹੈ। ਉਹ ਬੈਠਾ ਦਾ ਬੱਚਾ ਕੱਟੀ ਹੈ ਮਹੀਨੇ ਤੋਂ ਉੱਪਰ ਦੀ ਸੂਈ ਦੇ ਪੰਜ-ਛੇ ਦਿਨ ਉੱਪਰ ਹੋ ਗਏ। ਦੂਜਾ ਸੂਰਾ ਤੇ ਮਹੀਨੇ ਹੀ ਸੂਈ ਵੀ ਆ। ਹਾਂ ਦੁੱਧ ਜਮਾ ਠੰਡਾ ਕਰਕੇ ਮੇਰੇ ਨਾਲ ਬੱਚਨ ਜਗਾ ਕੇ 8 ਕਿਲੋ ਹਾਜ਼ਰ ਆ ਜਮਾ। 8 ਕਿਲੋ ਯਾਨੀ ਨਿਬੜੂਗਾ ਪਰ ਨਿਬਣ ਵਾਲਾ 8 ਨਿਬੜੂਗਾ ਜਮਾ। ਠੀਕ ਆ ਹੈ ਯਾਨੀ ਵੱਧਾ ਹੈ 10 ਵੀ ਉਹ ਦਾ ਪਰ ਆਪਾਂ ਕਿਉਂਕਿ ਦੂਰੋਂ ਬੰਦਾ ਜੇ ਮੁੜ ਕੇ ਝੂਠਾ ਜੇ ਨਹੀਂ ਪੈਣ ਵਾਲੀ ਗੱਲ ਜਮਾ। ਠੀਕ ਆ ਵੀ ਜੇ ਕੋਈ ਬਾਹਲੀ ਧਰਦਾ ਮੈਨੂੰ ਲੱਗਦਾ ਤਾਂ ਨਿਬੜੂਗਾ। 8 ਕਿਲੋ ਤੋਂ ਬਾਹਰ ਠੀਕ ਹੈ ਮਗਰ ਗੱਡੀਆਂ ਗਈ ਹੈ ਨਾ ਮਗਰ ਗੱਡੀਆਂ ਮਹੀਨੇ ਦੀ ਸੁਈ ਵੀ ਆ ਇੱਕ ਮਹੀਨੇ ਦੀ ਸੁਈ ਵੀ ਆ ਤੇ ਰੇਟ ਤਾਂ ਸਿਰਫ ਹੈਰਾਨ ਕਰਨ ਵਾਲਾ 75000 ਰੁਪਏ ਸਿਰਫ ਹੀ 75000 ਸਿਰਫ 75 ਉਹ ਨਹੀਂ 80 ਨਹੀਂ ਮੰਗਣਾ ਬਿਆਸਤੀ ਮੰਗਣਾ 75000 ਦੇ ਵਿੱਚੋਂ ਵੀ ਆਏ ਗਏ ਬੰਦੇ ਆਮਦਾਨ ਕਰ ਦਾਂਗੇ ਥਾਂ ਦਿਖਾ ਦੋ ਨੇੜੇ ਹੋ ਕੇ 75 ਜੋ ਵੀ ਮਾਨਦਾਨ ਹੋ ਜੂਗਾ 75 ਜੋ ਵੀ ਮਾਨਦਾਨ ਤੇ ਬਹੁਤ ਜਿਆਦਾ ਰੇਟ ਆ ਨਾ ਉਹ ਨਹੀਂ ਗੱਲ ਵੀ ਲੱਖ ਮੰਗ ਰਿਹਾ 2 ਲੱਖ ਮੰਗ ਰਿਹਾ ਹਨਾ ਬਾਕੀ ਨਮਾ ਹਨ ਝੋਟੀਆਂ ਦੂਜਾ ਸੂਆ ਜਾਣਾ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾਗਾ ਨਾ ਤਾਂ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋੜੇ ਮੁੱਠੀ ਦੀ ਜਵਾਈ ਵਾਲਾ ਤੁਹਾਨੂੰ ਬਹੁਤ ਵਧੀਆ ਦਾਣਾ ਵਾ ਕੋਈ ਗੰਦ ਕਾੜ ਦੇ ਵਿੱਚ ਵੀ ਚੰਗੀ ਆ ਫੇਸ ਦੀ ਕੁਆਲਿਟੀ ਤੁਸੀਂ ਸਿੰਗਾ ਦੀ ਕੁਆਲਿਟੀ ਦੇਖ ਸਕਦੇ ਬਹੁਤ ਤੁਹਾਨੂੰ ਜਾਇਜ਼ ਜਮਾ ਰੇਟ ਲੱਗੂਗਾ ਤੇ ਬਾਕੀ ਕੱਤੀ ਉਧਰ ਖ ਬੈਠੀ ਆ ਉਹੀ ਉਹਨਾਂ ਜਿਹੀਆਂ ਨਾ ਬਈ ਹਾਂ ਬੱਚਾ ਪਹਿਲਾ ਬੱਚਾ ਪਰਲੇ ਪਾਸੇ ਵਾਲਾ ਹਾਂ ਹਾਂ ਬਾਕੀ ਗੱਤੀਆਂ ਨਾਲ ਇਹ ਵੀ ਵੱਧ ਦੇ ਵਾਲੀ ਗੱਲ ਆ ਗਈ ਤੇ ਰੇਟ ਤੁਸੀਂ ਸੋਣ ਹੀ ਲਿਆਗਾ ਜਿਹਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ ਜੇ ਝੋਟੀ ਖਰੀਦਣੀ ਆ ਜਾਂ ਇਧਰ ਕੱਟੀਆਂ ਦੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਦਿੱਤੀ ਹੈਗੀ ਕਿਸੇ ਤਰ੍ਹਾਂ ਦਾ ਵੀ ਕੋਈ ਜਾਨਵਰ ਖਰੀਦਣਾ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋਗੇ ਜਾਨਵਰ ਹਰ ਇੱਕ ਸਮੇਂ ਅਵੇਲੇਬਲ ਹੀ ਹੁੰਦੇ ਆ ਕਿ ਤੁਸੀਂ ਦੇਖ ਸਕਦੇ ਹੋ ਕਾ ਵੀ ਕੱਟਾਂ ਆਉਂਦੇ ਆ ਕਿ ਤੁ ਵੱਧ ਵੀ ਆ ਜਾਂਦੇ ਆਂਗੀਆਂ ਤੇ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ